ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੁਲਾਵਾਂ ਵਾਲੇ ਚਾਰ ਅੱਖਰੇ ਸ਼ਬਦ। ਆਏ ਦੁਲਾਵਾਂ ਆਏ, ਤਤੇ ਮੁਕਤਾ ਤ, ਵਵੇ ਕੰਨ ਵਾ, ਰਰੇ ਮੁਕਤਾ ਰ, ਐਤਵਾਰ। ਆਏ ਦੁਲਾਵਾਂ ਆਏ, ਟੀਕਾ ਮੁਕਤਾ ਟ, ਲਾਕਰ ਮਤ ਲ, ਸਸੇ ਮੁਕਤਾ ਸ, ਐਟਲਸ। ਨਨੇ ਦੁਲਾਵਾਂ ਨਏ, ਨਨੇ ਬਿਆਰੀ ਨੀ, ਤਤੇ ਕੰਨ ਤਾ, ਲਾਕਰ ਮੁਕਤਾ ਲ, ਨੈਨੀਤਾਲ। ਹਾਏ ਦੁਲਾਵਾਂ ਹੈ, ਰਰੇ ਕੰਨ ਰਾ, ਨਨੇ ਮੁਕਤਾ ਨ, ਗੱਗੇ ਬਿਆਰੀ ਗੀ, ਹੈਰਾਨਗੀ। ਕੱਕੇ ਮਤ ਕੈ, ਰਰੇ ਮੁਕਤਾ ਰ, ਨਨੇ ਦੁਲਾਵਾਂ ਨਏ, ਲਾਕਰ ਮੁਕਤਾ ਲ, ਕਰਨੈਲ। ਸਸੇ ਦੁਲਾਵਾਂ ਸੈ, ਨਨੇ ਕੰਨ ਨਾ, ਪਪੇ ਮੁਕਤਾ ਪ, ਤਤੇ ਬਿਆਰੀ ਤੀ, ਸੈਨਾਪਤੀ। ਜਜੇ ਦੁਲਾਵਾਂ ਜੈ, ਲਾਕਰ ਮੁਕਤਾ ਲ, ਦਦੇ ਕੰਨ ਦਾ, ਰਰੇ ਮੁਕਤਾ ਰ, ਜੈਲਦਾਰ। ਜਜੇ ਦੁਲਾਵਾਂ ਜੈ, ਤਤੇ ਬਿਆਰੀ ਤੀ, ਪਪੇ ਔਂਕਰ ਪ, ਰਰੇ ਮੁਕਤਾ ਰ, ਜੈਤੀਪੁਰ। ਬੈਜਨਾਥ, ਵੈਸਲੀਨ, ਸਵੈਟਰ, ਜਰਨੈਲ, ਬਦਫੈਲੀ, ਲਾਲਟੈਨ, ਅਪ੍ਰੈਲ, ਸੁਖਚੈਨ, ਪੈਦਾਵਾਰ, ਪੈਨਸ਼ਨ, ਪੈਰਾਸ਼ੂਟ, ਨਿਰਵੈਰ। ਗੁਰਮੇਜ਼ ਸਿੰਘ, ਕੱਲ੍ਹ ਐਤਵਾਰ ਸੀ, ਬਦਫੈਲੀ ਨਾ ਕਰ, ਕਰਨੈਲ ਸਿੰਘ ਸਵੈਟਰ ਲਿਆ, ਸੁਖਚੈਨ ਸਿੰਘ ਲਾਲਟੈਨ ਰੱਖ। ਗੁਰਮਤਿ ਵਿੱਚ ਅਪ੍ਰੈਲ ਫੂਲ ਮਨਾਉਣਾ ਮਨ੍ਹਾ ਹੈ। ਐਟਲਸ ਸਾਈਕਲ ਬਹੁਤ ਮਸ਼ਹੂਰ ਹੈ। ਜਰਨੈਲ ਸਿੰਘ ਨਿਰਵੈਰ ਸਿੰਘ ਨਾਲ ਮੇਲ ਕਰ। ਨਾਨਕ ਮੱਤਾ ਗੁਰਦੁਆਰਾ ਨੈਨੀਤਾਲ, ਹੁਣ ਊਧਮ ਸਿੰਘ ਨਗਰ, ਰੁਦਰਪੁਰ ਜ਼ਿਲ੍ਹੇ ਦੀ ਸਿਤਾਰਗੰਜ ਤਹਿਸੀਲ ਵਿੱਚ ਹੈ।